ਲਓ ਜੀ, ਪਹਿਲਾਂ ਕੰਪਨੀ ਚੈੱਕ ਕਰੋ ਜੀ। ਰਸ਼ੀਆ ਕੰਪਨੀ ਦਾ ਪਸ਼ਮੀਨਾ ਆ ਗਿਆ ਆਪਣੇ ਕੋਲ ਜੀ। ਤੁਹਾਨੂੰ ਆਪਾਂ ਕਲਰ ਚੈੱਕ ਕਰਾਉਣੇ ਆ। ਇਹਦੇ ਕੰਪਨੀ ਦੀ ਵੀ ਮੋਹਰ ਲੱਗੀ ਹੁੰਦੀ ਹੈ ਜੀ ਕੰਨੀ ਤੇ, ਸਾਰੀ ਤੇ ਕੰਪਨੀ ਦੀ ਮੋਹਰ ਲੱਗੀ ਹੋਊ। ਤੁਹਾਨੂੰ ਆਪਾਂ ਕਲਰ ਚੈੱਕ ਕਰਾਉਣੇ ਜੀ। ਪਹਿਲਾ ਕਲਰ ਇਹ ਆ ਗਿਆ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲੈ ਲਓ ਜੀ। ਦੂਜਾ ਕਲਰ ਇਹ ਆਊਗਾ ਜੀ। ਇਸ ਤਰ੍ਹਾਂ ਕੰਪਨੀ ਮੋਹਰ ਲੱਗੀ ਹੋਊਗੀ ਵੀਰੇ, ਚੈੱਕ ਕਰਾ ਦਿਓ ਸਾਰੀ ਜੀ। ਕੋਈ ਵੀ ਆਪਾਂ ਦੇਸੀ ਕੰਮ ਮਾਲ ਨਹੀਂ ਵੇਚਦੇ ਹੈਗੇ ਜੀ। ਕੰਪਨੀ ਮੋਹਰ ਲੱਗੀ ਹੋਊ ਸਾਰੀ ਜੀ ਕੰਨੀ ਤੇ। ਕਲਰ ਚੈੱਕ ਕਰੀ ਚੱਲੋ ਜੀ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਭੇਜ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਲਓ ਕਲਰ ਚੈੱਕ ਕਰੀ ਚੱਲੋ ਜੀ। ਲੋਕ ਵੇਚਦੇ ਆ 900 ਦਾ ਜੀ, ਆਪਾਂ ਦੇਵਾਂਗੇ 550 ਦਾ। ਰਸ਼ੀਆ ਕੰਪਨੀ ਦਾ ਪਸ਼ਮੀਨਾ 900 ਵਾਲਾ 550 ਦਾ ਜੀ ਮਿਲੂਗਾ ਤੁਹਾਨੂੰ ਅਲੀਸ਼ੇਰ ਵਾਲਿਆਂ ਨੂੰ, ਥਾਣਾ ਰੋਡ ਭੀਖੀ ਤੋਂ ਜੀ। ਕਲਰ ਚੈੱਕ ਕਰੀ ਚੱਲੋ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਕਲਰ ਸਾਰੇ ਹੀ ਪੂਰੇ ਸ਼ਾਨਦਾਰ ਨੇ। ਰਸ਼ੀਆ ਕੰਪਨੀ ਦਾ ਜੀ। ਇਹ ਕੰਨੀ ਤੇ ਮੋਹਰ ਲੱਗੀ ਹੋਈ ਹੈ ਕੰਪਨੀ ਦੀ ਜੀ। ਦੇਸੀ ਮਾਲ ਕੋਈ ਨਹੀਂ ਵੇਚਣਾ ਜੀ ਆਪਾਂ। ਲੋਕ ਕੀ ਕਰਦੇ ਨੇ, ਦਿਖਾ ਕੇ ਰਸ਼ੀਆ ਦਾ ਵੇਚੀ ਜਾਂਦੇ ਨੇ ਹੋਰ ਜੀ। ਲਓ ਜੀ, ਕਲਰ ਚੈੱਕ ਕਰੀ ਚੱਲੋ ਜੀ। ਲਓ ਜੀ, ਸਾਰਾ ਰਸ਼ੀਆ ਕੰਪਨੀ ਦਾ ਜੀ। ਸਾਰੀ ਕੰਨੀ ਤੇ ਮੋਹਰ ਲੱਗੀ ਹੋਈ ਆ। 550 ਦੇਵਾਂਗੇ ਆਪਾਂ ਜੀ। 900 ਵਾਲਾ ਜੀ, 900 ਵਾਲਾ 550 ਦੇ ਵਿੱਚ ਜੀ।